ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਮੇਰੀ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਆਏ ਹਾਂ ਜੀ ਬਰਮਿੰਘਮ। ਬਰਮਿੰਘਮ ਤੇ ਘੁੰਮ ਰਹੇ ਹਾਂ ਤੇ ਇੱਥੇ ਕਹਿੰਦੇ ਚਾਈਨਾ ਟਾਊਨ ਬਹੁਤ ਸੋਹਣਾ ਹੈ ਨਾ। ਪਹਿਲਾਂ ਚਾਈਨਾ ਟਾਊਨ ਚੱਲਦੇ ਹਾਂ, ਫਿਰ ਉਹ ਤੋਂ ਬਾਅਦ ਕਿਸੇ ਹੋਰ ਜਿਹੜੀਆਂ ਜਗ੍ਹਾ ਘੁੰਮਣ ਵਾਲੀਆਂ ਉੱਥੇ ਘੁੰਮਦੇ ਹਾਂ। ਸੋ ਆਜੋ ਸਾਡੇ ਨਾਲ। ਅਰ- ਅਗਰ ਤੁਸੀਂ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਜਾ ਕੇ ਸਬਸਕ੍ਰਾਈਬ ਕਰ ਲਓ, ਕਿਉਂਕਿ ਬਹੁਤ ਹੌਸਲਾ ਅਫਜ਼ਾਈ ਮਿਲਦੀ ਹੈ ਸਾਨੂੰ। ਆਜੋ ਫਿਰ ਬਰਮਿੰਘਮ ਦੇ ਵਿੱਚ। ਚਾਈਨਾ ਟਾਊਨ ਦੇ ਵਿੱਚ ਨੂੰ ਅਸੀਂ ਜਾ ਰਹੇ ਹਾਂ ਤਾਂ ਰਸਤੇ ਦੇ ਵਿੱਚ ਪਹਿਲੇ ਹੀ ਜਿਹੜਾ ਵਿਊ ਆਇਆ, ਦੇਖੋ ਕਿੰਨਾ ਸੋਹਣਾ ਵਧੀਆ ਟਾਊਨ ਬਣਿਆ ਵਾ ਇਹ। ਮੈਂ ਵੈਸੇ ਬੈ- ਅ, ਬਰਮਿੰਘਮ ਦੇ ਏਰੀਏ ਦੇ ਵਿੱਚ ਬਹੁਤ ਘੱਟ ਆਇਆ, ਪਰ ਇਹ ਸ਼ਾਇਦ ਟਾਊਨ ਸੈਂਟਰ ਆ ਇੱਥੇ ਦਾ। ਬਹੁਤ ਨਾਈਸ ਬਣਿਆ ਵਾ, ਹਨਾ, ਕਿੰਨਾ ਸੋਹਣਾ ਬਣਿਆ ਵਾ। ਤੇ ਇਹ ਚਾਈਨਾ ਟਾਊਨ ਨੂੰ ਜਾਣ ਵਾਲੇ ਦਾ ਰਸਤਾ ਹੈ। ਵਧੀਆ ਹੈ ਬਾਈ, ਕਿਆ ਬਾਤ ਆ, ਦੁਨੀਆ ਘੁੰਮਦੀ ਫਿਰ ਇੱਧਰ ਨੂੰ। ਚਾਈਨਾ ਟਾਊਨ ਆ ਸ਼ਾਇਦ, ਆਪਾਂ ਚੱਲਦੇ ਆ ਉੱਧਰ ਨੂੰ।
ਇਹੀ ਜ਼ਿਆਦਾ ਫਿਰਦੇ ਆ।
ਚਾਈਨਾ ਟਾਊਨ ਦੀ ਸ਼ੁਰੂਆਤ ਹੋ ਸਕ- ਚੁੱਕੀ ਹੈ। ਚਾਰੇ ਪਾਸੇ ਚਾਈਨੀਜ਼ ਲੋਕ ਹੀ ਦਿਖ ਰਹੇ ਆ। ਆ ਇਹਨਾਂ ਦੀ ਅ, ਨਿਸ਼ਾਨੀ ਹੈਗੀ, ਉਹ ਤੁਹਾਨੂੰ ਪਤਾ ਹੀ ਹੋਣਾ ਨਾ, ਜੇ ਰੈੱਡ ਜੇ ਬਲੂਨ ਜੇ ਆ, ਤਕਰੀਬਨ ਜਿੱਥੇ ਇਹ ਹੁੰਨੇ ਆ ਸਮਝ ਲਓ ਚਾਈਨਾ ਟਾਊਨ ਹੀ ਆ। ਉਹ ਇੱਥੇ ਤੇ ਚਾਈਨਾ ਟਾਊਨ ਸ਼ੁਰੂ ਹੋ ਗਿਆ। ਹੁਣ ਆਪਾਂ ਦੇਖਦੇ ਹਾਂ, ਕਹਿੰਦੇ ਚਾਈਨਾ ਟਾਊਨ ਹੈ ਬਹੁਤ ਵਧੀਆ। ਜਿੱਧਰ ਨੂੰ ਮੈਂ ਨਿਗਾਹ ਮਾਰ, ਇੱਧਰ ਨੂੰ ਦੇਖੋ, ਚਾਰੇ ਪਾਸੇ ਨਾ ਇਹਨਾਂ ਦੇ ਹੀ ਲੋਕ ਫਿਰਦੇ ਆ ਤੇ ਜ਼ਿਆਦਾਤਰ ਇਹਨਾਂ ਦੀ ਉਹ ਭਾਸ਼ਾ ਜੀ ਲਿਖੀ ਵੀ ਆ ਚਾਰੇ ਪਾਸੇ ਨਾ ਇਹੀ ਆ। ਮੇਰੇ ਪਿਛਲੇ ਪਾਸੇ ਵੀ ਇਹਨਾਂ ਦਾ ਹੀ ਰੈਸਟੋਰੈਂਟ ਜਿਹਾ ਤੁਸੀਂ ਦੇਖ ਰਹੇ ਹੋਣੇ ਆ ਤੇ ਇੱਧਰ ਮੇਰੇ ਸਾਹਮਣੇ ਵਾਲੇ ਪਾਸੇ ਵੀ ਇਹਨਾਂ ਦੀ ਮਾਰਕੀਟ ਜੀ ਆ। ਬਹੁਤ ਸੋਹਣਾ ਬਣਿਆ ਵਾ, ਨਾਈਸ ਆ ਨਾ। ਹਜੇ ਹੋਰ ਦੇਖਦੇ ਅੱਗੇ ਕਿਆ ਕੁਛ। ਜਿੱਦਾਂ ਸੋਹੋ ਰੋਡ ਤੇ ਅਸੀਂ ਘੁੰਮਦੇ ਸੀਗੇ, ਉੱਥੇ ਜ਼ਿਆਦਾ ਆਪਣੇ ਪੰਜਾਬੀ ਸੀਗੇ। ਇਹ ਚਾਈਨਾ ਟਾਊਨ ਸਾਰਾ ਚਾਈਨੀਆਂ ਹੀ ਆ, ਜਿੱਧਰ ਨੂੰ ਮਰਜ਼ੀ ਦੇਖ ਲਓ ਚਾਈਨਾ ਹੀ ਫਿਰ ਰਿਹਾ ਹਨਾ। ਇੱਥੇ ਨਾ ਗੇਟ ਜੇ ਵੀ ਜਿਹੜੇ ਬਣੇ ਹੋਏ ਆ ਇਹਨਾਂ ਦੇ, ਜਿੱਦਾਂ ਆਪਣੇ ਅ, ਚਾਈਨਾ 'ਚ ਮੰਦਰਾਂ ਦੇ ਗੇਟ ਬਣੇ ਹੁੰਦੇ ਆ, ਆਹ ਦੇਖੋ ਉਦਾਂ ਹੀ ਹਨਾ ਬਣੇ ਹੋਏ ਆ। ਉਧਰ ਜਵਾਨ ਲਿਖੀ ਵੀ ਆ। ਇੱਧਰ ਬੜਾ ਸੋਹਣਾ ਵਿਊ ਬਣਿਆ ਵਾ। ਇੱਧਰ ਪਤਾ ਨਹੀਂ ਕਿਆ ਰੈਸਟੋਰੈਂਟ ਆ, ਪਤਾ ਨਹੀਂ ਕੀ ਆ, ਵਧੀਆ ਬਣਿਆ ਵਾ। ਬਾਕੀ ਅੱਗੇ ਚੱਲਦੇ ਆ, ਚਾਈਨੀ ਦਿਖ ਰਿਹਾ ਮੈਨੂੰ ਤਾਂ ਚਾਰੇ ਪਾਸੇ।
ਲੈ ਵੀ ਲਾਈਟ ਹੋ ਗਈ ਸਾਡੀ, ਪਰਲੇ ਪਾਸੇ ਚੱਲੀਏ। ਆਜੋ ਆਜੋ ਦਮਾ ਦਮ। ਉਹ ਲੈ ਵੀ ਇਹਨਾਂ ਦੀ ਵੱਲੋਂ ਖੜੇ ਆ ਜਿੱਥੇ ਆ ਲਾਈਟਾਂ ਪਰ ਵੀ ਇਹੀ ਖੜੇ ਆ ਸਾਰੇ।
ਹੈਂ, ਬਸ ਆਹੀ ਏਰੀਆ ਦੱਸਦਾ।
ਮੈਂ ਤੁਹਾਨੂੰ ਕਿਹਾ ਤਾਂ ਸੀ, ਬਸ ਉਹੀ ਆ, ਉੱਥੇ ਨਾਰਮਲ ਚੱਲਦਾ ਨਾ ਇੰਨਾ ਬੜਾ ਨਹੀਂਗਾ, ਬਸ ਥੋੜਾ ਜਿਹਾ ਹੀ ਆ।
ਅੱਛਾ।
ਚੱਲ ਦੇਖਦੇ ਆ ਅੱਗੇ ਕਿੰਨੀ ਕੁ ਮਾਰਕੀਟ ਹੈਗੀ ਇਹਨਾਂ ਦੀ।
ਹੂੰ
ਸਾਹਮਣੇ ਕਿਆ ਏ? ਸਾਹਮਣੇ ਇਹਨਾਂ ਦੀ ਸੁਪਰ ਮਾਰਕੀਟ ਲੱਗਦੀ ਹੈ ਕੋਈ। ਇਹ ਸਾਰੇ ਉੱਧਰ ਨੂੰ ਹੀ ਜਾਣੇ ਵਾਲੇ ਆ। ਜਿੱਦਾਂ ਆਪਣੇ ਇੰਡੀਅਨ ਸਮਾਨ ਹੁੰਦਾ, ਇਹਨਾਂ ਦੇ ਚਾਈਨੀਜ਼ ਸਮਾਨ।
ਹੂੰ
ਆਪਾਂ ਤਾਂ ਬਾਹਰੇ ਬਾਹਰ ਘੁੰਮ ਲੈਂਦੇ ਹਾਂ।
ਚਾਈਨੀਜ਼ ਸਾਨੂੰ ਪੜ੍ਹਨੀ ਤਾਂ ਆਉਂਦੀ ਨਹੀਂ, ਪਰ ਐਂ ਪਤਾ ਲੱਗਦਾ ਜ਼ਰੂਰ ਆ ਵੀ ਹੈ ਚਾਈਨੀਜ਼। ਇਹਨਾਂ ਦੇ ਹੀ ਰੈਸਟੋਰੈਂਟ ਵਗੈਰਾ ਹਨ। ਇੱਧਰ ਨੂੰ ਸਾਰੇ ਦੇਖੋ, ਇਹਨਾਂ ਦੇ ਰੈਸਟੋਰੈਂਟ ਆ, ਇਹਨਾਂ ਦੀਆਂ ਹੀ ਸ਼ੋਪਾਂ। ਕਿਤੇ ਲਿਖਿਆ ਵਾ ਥਾਈ ਕਲਾਸ, ਕਿਤੇ ਲਿਖਿਆ ਵਾ ਚਾਈਨੀਜ਼, ਕਿਤੇ ਮਿਸ ਕੋਰੀਆ। ਯਾਨੀ ਕਿ ਜਿਹੜੇ ਇਹ ਜਿਹੜਾ ਇੱਕ ਨਸਲਾਂ ਹੁੰਦੀਆਂ, ਉਹ ਵੀ ਇਹ ਜਿਹੜੇ ਚਾਈਨੀਜ਼ ਕਿਸਮ ਦੇ ਲੋਕ ਆ ਨਾ, ਉਹਨਾਂ ਦੀਆਂ ਹੀ ਸ਼ੋਪਾਂ ਵਗੈਰਾ ਇੱਥੇ ਜ਼ਿਆਦਾਤਰ। ਵੈਸੇ ਮੈਂ ਦੇਖਣਾ ਚਾਹੁੰਦਾ ਕਿਤੇ ਚਾਈਨੀਜ਼ ਜਿੱਥੇ ਸਮਾਨ ਵੀ ਵਿਕਦਾ ਹੋਵੇ, ਵੀ ਕੋਈ ਇੱਦਾਂ ਦੀ ਵੀ ਮਾਰਕੀਟ ਹੋਵੇ। ਤੁਸੀਂ ਆਏ ਸੀ, ਦੇਖੀ ਸੀ ਕੋਈ ਚਾ ਪਹਿਲਾਂ ਜਸ ਤੁਸੀਂ?
ਨਹੀਂ, ਬਸ ਸ਼ੋਪਾਂ ਹੀ ਆ, ਸੁਪਰ ਮਾਰਕੀਟ।
ਸ਼ੋ ਅੱਛਾ, ਇੱਦਾਂ ਦੀ ਸੁਪਰ ਮਾਰਕੀਟ ਹੀ ਦੇਖੀ ਆ। ਹੈਂ, ਮੈਂ ਕਿਹਾ ਤੁਸੀਂ ਆ ਚੁੱਕੇ ਨਾ ਪਹਿਲਾਂ।
ਹਾਂ। ਓਦਾਂ ਨਹੀਂ ਖੁੱਲੀਆਂ ਨੀ ਗੀਆਂ ਓਪਨ ਚ।
ਹਾਂ, ਮੈਂ ਉੱਦਾਂ ਦੀ ਦੇਖਦਾ ਸੀਗਾ, ਪਰ ਉੱਦਾਂ ਦੀ ਮੈਨੂੰ ਕੋਈ ਦਿਖੀ ਨਹੀਂ ਹੈਗੀ। ਚੱਲ ਮੈਂ ਕਿਹਾ ਫਿਰ ਤੁਹਾਨੂੰ ਇਹੀ ਏਰੀਆ ਹੀ ਦਿਖਾ ਜਾਂਦਾ।
ਓ ਵਾਓ, ਸਾਹਮਣੇ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਵੀਆਂ। ਚਾਈਨੀਜ਼ ਚਾਈਨੀਜ਼ ਦਿਖਦੇ ਆ। ਵੈਰੀ ਗੁੱਡ। ਉੱਥੇ ਚੱਲ ਕੇ ਦੇਖਦੇ ਆ ਵੀ ਕਿਆ ਹੈ। ਕਾਫੀ ਰੌਣਕ ਵਾਲਾ ਏਰੀਆ ਹੈ ਨਾ, ਪੱਬ ਲੱਗਦਾ ਕੋਈ ਇਹਨਾਂ ਦਾ।
ਇਹ ਪਾਸੇ ਦੇਖੋ ਕਿੰਨੀ ਕਿੰਨੀ ਰੌਣਕ ਲੱਗੀ ਵੀ ਇਹਨਾਂ ਦੀ ਚਾਈਨੀਆਂ ਦੀ ਹੈਗਾ। ਉਹ ਪਿੱਛੇ ਤੱਕ ਦੇਖੋ, ਸਾਰੇ ਉਹੀ ਦਿਖ ਰਹੇ ਆ ਪਿਛਲੇ ਪਾਸੇ। ਇੱਧਰਲੇ ਪਾਸੇ ਵੀ ਕਿਆ ਕਹਿੰਦੇ ਆ, ਇਹਨਾਂ ਦੇ ਹੀ ਰੈਸਟੋਰੈਂਟ ਜੇ ਆ ਮੇਰੇ ਸਾਹਮਣੇ ਵਾਲੇ ਪਾਸੇ। ਡਰੈਗਨ ਇਨ, ਡਰੈਗਨ ਇਹਨਾਂ ਦਾ ਬਹੁਤ ਚੱਲਦਾ ਨਾਮ, ਹਰ ਇੱਕ ਜਗ੍ਹਾ 'ਤੇ ਡਰੈਗਨ ਜ਼ਰੂਰ ਲਿਖਿਆ ਵਾ ਹੁੰਦਾ। ਡਰੈਗਨ ਇਨ ਕੋਈ ਬਾਰ ਆ, ਪਤਾ ਨਹੀਂ ਪੱਬ ਆ, ਬਾਰ ਪੱਬ ਵੀ ਇਹਨਾਂ ਦੇ ਹੀ ਆ, ਵੀ ਇਹਨਾਂ ਦਾ ਹੀ ਹੈ। ਵੈਰੀ ਗੁੱਡ, ਅੱਛੇ ਹੈ। ਹੈਰਾਨੀ ਦੀ ਗੱਲ ਹੈ ਯਾਰ, ਇੰਨੇ ਬਹੁਤ ਆ ਇਹਦਾ ਉਰੇ ਇੱਥੇ ਹੈ ਨਾ। ਸੋ ਰੋਡ ਸਾਡੇ ਬੰਦਿਆਂ ਨੇ ਸਾਂਭਿਆ ਵਾ, ਚਾਈਨਾ ਟਾਊਨ ਇਹਨਾਂ ਨੇ ਸਾਂਭਿਆ ਵਾ। ਸਾਰੇ ਪਾਸੇ ਇਹੀ ਦਿਖ ਰਹੇ ਆ, ਦੇਖੋ ਚਾਰੇ ਪਾਸੇ ਹੈ। ਸ਼ੋਪਾਂ ਵੀ ਇਹਨਾਂ ਦੀਆਂ ਹੀ ਆ, ਆਪ ਵੀ ਇਹੀ ਆ। ਆਹ ਦੇ ਕਿਆ ਕਿਆ ਬਾਰ ਪੱਬ ਜਾਂ ਜਿਹੜਾ ਵੀ ਹੈਗਾ, ਸਭ ਕੁਛ ਇਹਨਾਂ ਦਾ ਹੀ ਆ। ਸਭ ਰੈਸਟੋਰੈਂਟ ਵਗੈਰਾ ਸਭ ਇਹਨਾਂ ਦਾ ਹੀ ਦਿਖਦੇ ਆ। ਜਿੱਦਾਂ ਆਪਣੇ ਉੱਥੇ ਬੀਬੀਆਂ ਦਿਖਦੀਆਂ ਸੀ ਘੁੰਮਦੀਆਂ, ਇਹਨਾਂ ਦੇ ਬਾਬੇ ਉਰੇ ਦਿਖ ਰਹੇ ਆ ਘੁੰਮਦੇ। ਉਹਦਾ ਟਾਊਨ ਸੈਂਟਰ ਵੀ ਨਾ ਬਹੁਤ ਸੋਹਣਾ ਮੰਨਿਆ ਜਾਂਦਾ ਅਤੇ ਕਾਫੀ ਬੜਾ ਵੀ ਹੈ ਕਹਿੰਦੇ, ਲੈਸਟਰ ਨਾਲੋਂ ਤਾਂ ਕਾਫੀ ਬੜਾ ਹੈ ਨਾ।
ਹਾਂਜੀ।
ਅਤੇ ਉਹੀ ਅਸੀਂ ਘੁੰਮਣ ਆਏ ਸੀਗੇ, ਚੱਲ ਘੁੰਮਦੇ ਹਾਂ, ਟਾਊਨ ਸੈਂਟਰ ਵੀ ਦੇਖ ਲੈਂਦੇ ਹਾਂ, ਪਰ ਪਹਿਲਾਂ ਹੀ ਸਾਨੂੰ ਮਿਲ ਗਿਆ ਆਹ ਚਾਈਨਾ ਟਾਊਨ। ਹੁਣ ਪਹਿਲਾਂ ਤਾਂ ਆਪਣੀ ਸ਼ਕਲ ਕਾਹਨੂੰ ਦਿਖਾਣੀ ਤੁਹਾਨੂੰ, ਪਹਿਲਾਂ ਇਹਨਾਂ ਦੀ ਹੀ ਦਿਖਾ ਦੇਵਾਂ। ਇੱਦਾਂ ਦਾ ਜੀ ਮਾਹੌਲ ਆ, ਬਾਰਾਂ ਪੱਬ ਸਭ ਕੁਛ ਇਹਨਾਂ ਦਾ ਹੀ ਆ, ਲੋਕ ਇਹਨਾਂ ਦੇ ਘੁੰਮਦੇ ਫਿਰ ਰਹੇ ਆ। ਫਿਰਦੇ ਅਸੀਂ ਚਾਈਨਾ ਟਾਊਨ ਦੇ ਵਿੱਚ ਆ, ਪਰ ਮੈਂ ਇੱਕ ਗੱਲ ਦੇਖੀ, ਜਿਹੜੇ ਡਿਲੀਵਰੀ ਬੁਆਏ ਆ ਉਹ ਸਾਰੇ ਆਪਣੇ ਇੰਡੀਅਨ ਪਾਕਿਸਤਾਨੀ ਨੂੰ ਦੇਖਿਆ ਮੈਨੂੰ ਹੈ ਨਾ, ਕਿਉਂਕਿ ਜਦੋਂ ਕੋਲੋਂ ਦੀ ਲੰਘਦੇ ਤਾਂ ਆਵਾਜ਼ ਤਾਂ ਉਹੀ ਆਉਂਦੀ ਆ, ਪੰਜਾਬੀ ਬੋਲਦੇ ਆ ਜਾਂ ਹਿੰਦੀ ਉਰਦੂ ਬੋਲਦੇ ਆ, ਸਭ ਆਹੀ ਆਪਣੇ ਵਾਲੇ ਹੀ ਆ।
ਲਓ ਵੀ ਬਹੁਤ ਸ਼ਾਨਦਾਰ ਜਿਹਾ ਏਰੀਆ ਆ ਗਿਆ, ਚੜ੍ਹਾਈ ਜੀ ਜਾ ਰਹੀ ਹੈ। ਇਹ ਆਪਾਂ ਜਾ ਰਹੇ ਹਾਂ ਟ੍ਰੇਨ ਸਟੇਸ਼ਨ ਨੂੰ ਵੀ ਰਸਤਾ ਚਲੇ ਜਾਂਦਾ ਇਹ, ਤੇ ਅੱਗੇ
ਗਰਮੀ ਛਾਵੇਂ ਨਹੀਂ ਲੱਗਦੀ।
ਜਿਹੜਾ ਬੁੱਲ ਰਿੰਗ ਉਹ ਉਸ ਸਾਈਡ ਨੂੰ ਇਹ ਰਸਤਾ ਅੱਗੇ ਲੱਗ ਜਾਂਦਾ ਇਹ। ਲੈ ਵੀ ਬਹੁਤ ਨਾਈਸ ਜਿਹੀਆਂ ਬਿਲਡਿੰਗਾਂ ਬਣੀਆਂ ਵੀਆਂ, ਕਿੰਨਾ ਸੋਹਣਾ ਲੱਗਦਾ ਹੈ ਨਾ। ਇਹ ਲੱਗਦਾ ਯੂਰਪ, ਯਾਨੀ ਕਿ ਕਹਿਣ ਦਾ ਮਤਲਬ ਯੂਕੇ ਲੱਗਦਾ। ਜਦੋਂ ਆਪਾਂ ਪਿੰਡਾਂ 'ਚ ਹੁੰਦੇ ਹਾਂ, ਉੱਥੇ ਕੁਛ ਹੋਰ ਤਰ੍ਹਾਂ ਦਾ ਹੁੰਦਾ। ਇੱਥੇ ਦੇਖੋ ਕਿੰਨਾ ਸੋਹਣਾ ਹੀ ਵਾਈਬ ਆ ਰਹੀ ਹੈ, ਹੈ ਨਾ? ਜਿੱਕਣਾ ਇੱਕ ਵਧੀਆ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਗਏ ਹੁੰਦੇ। ਬੁੱਲ ਰਿੰਗ ਦੇ ਲਾਗੇ ਪਹੁੰਚ ਕੇ ਅੱਗੇ ਸਾਹਮਣੇ ਮਾਰਕੀਟਾਂ ਵੀ ਦਿਖਣ ਲੱਗ ਗਈਆਂ।
ਦੋਸਤੋ, ਅਸੀਂ ਆ ਗਏ ਇੱਥੇ ਦੇ ਕਿਆ ਕਿਹਾ ਹੈ, ਬੁੱਲਰਿੰਗ ਬੁੱਲਰਿੰਗ ਸ਼ਾਪਿੰਗ ਮਾਲ ਦੇ ਵਿੱਚ ਆ ਗਏ ਆ। ਲੈਸਟਰ ਵਾਲੇ ਨਾਲੋਂ ਤਾਂ ਇਹ ਬਹੁਤ ਬੜਾ, ਮੈਂ ਤੁਹਾਨੂੰ ਦਿਖਾਨਾ ਮਾੜਾ ਚਾਰੇ ਪਾਸੇ ਨਿਗਾਹ ਮਰਵਾ ਕੇ। ਲੈਸਟਰ ਵਾਲੇ ਨਾਲੋਂ ਬਹੁਤ ਬੜਾ ਹੈ, ਕਾਫੀ ਹਿਊਜ ਆ, ਉਹਦੇ ਨਾਲੋਂ ਤਾਂ ਜ਼ਿਆਦਾ ਬਣਿਆ ਵਾ। ਰਸ਼ ਵੀ ਬਹੁਤ ਜ਼ਿਆਦਾ ਤੇ ਹੈ ਵੀ ਬਹੁਤ ਬੜਾ। ਮੈਂ ਇੱਕ ਵਾਰ ਤੁਹਾਨੂੰ ਨਿਗਾਹ ਮਰਾ ਦੇਵਾਂ ਚਾਰੇ ਪਾਸੇ। ਵੈਸੇ ਤਾਂ ਸਾਰੇ ਕਹਾਣਾ ਸ਼ੋਰੂਮ ਇੱਕੇ ਤਰ੍ਹਾਂ ਦੇ ਹੁੰਦੇ ਆ, ਪਰ ਫਿਰ ਵੀ ਥੋੜ੍ਹੀ ਜਿਹੀ ਇੱਕ ਲੋਕੇਸ਼ਨ ਹੋ ਜਾਂਦੀ ਆ ਵੀ ਕਿਹੜਾ ਮਾਲ ਕਿਸ ਤਰ੍ਹਾਂ ਦਾ, ਕਿਹੜਾ ਮਾਲ ਕਿਸ ਤਰ੍ਹਾਂ ਦਾ, ਹਨਾ। ਇਹ ਟ੍ਰਿਪਲ ਸਟੋਰੀ ਆ, ਉਹ ਉੱਪਰਲੇ ਪਾਸੇ ਵੀ ਆ, ਉੱਪਰਲੇ ਬੰਨੇ ਵੀ ਬਣਿਆ ਵਾ ਤੇ ਥੱਲੇ ਵੀ ਆ। ਮੈਂ ਸੈਂਟਰ ਦੇ ਵਿੱਚ ਖੜਾ ਹੁਣ, ਥੱਲੇ ਵੀ ਦੇਖੋ ਦੁਨੀਆ ਘੁੰਮਦੀ ਫਿਰ ਰਹੀ ਹੈ। ਵਾਹ ਵੇ ਵਾਹ, ਬਹੁਤ ਰਸ਼ ਆ ਨਾ ਮਾਲ ਦੇ ਅੰਦਰ ਤੇ ਨਿਕਲਦੇ ਹੀ ਨਾ ਇੰਨਾ ਸੋਹਣਾ ਨਜ਼ਾਰਾ ਬਾਹਰਲੇ ਪਾਸੇ। ਇੱਧਰ ਦੇਖੋ ਕਿੰਨਾ ਸੋਹਣਾ ਬਣਿਆ ਵਾ ਇੱਧਰ, ਇੱਕਦਮ ਨਿਕਲਦੇ ਬਾਹਰ ਜਮਾਂ ਵਿਊ ਚੇਂਜ ਹੋ ਜਾਂਦਾ। ਵਾਹ ਬਈ ਵਾਹ। ਕੋਈ ਚਰਚ ਆ ਸ਼ਾਇਦ, ਹਨਾ, ਕੋਈ ਚਰਚ ਆ ਪੁਰਾਣਾ, ਬੜਾ ਨਾਈਸ ਬਣਿਆ ਵਾ। ਇੱਕ ਤਾਂ ਹੈ ਨਾ ਵੀ ਬੰਦਾ ਅੰਦਰੋਂ ਨਿਕਲਦਾ ਹੀ ਇੰਨਾ ਸੋਹਣਾ ਵਿਊ, ਕਮਾਲ ਆ ਬਾਈ। ਲੈਸਟਰ ਨਾਲੋਂ ਮੈਨੂੰ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਟਾਊਨ ਤੇ ਟਾਊਨ ਸੈਂਟਰ। ਇੱਕ ਇੱਧਰ ਪਤਾ ਨਹੀਂ ਕਿਆ ਬਣਿਆ ਵਾ, ਲੋਕ ਬੈਠੇ ਆ, ਆਰਾਮ ਕਰ ਰਹੇ ਆ ਨੀਚੇ, ਇੰਜੋਏ ਕਰਦੇ ਆ। ਗਰਮੀ ਬਹੁਤ ਆ ਨਾ ਅੱਜ ਵੀ, ਤੀਹ ਡਿਗਰੀ ਦੇ ਕਰੀਬ ਟੈਂਪਰੇਚਰ ਆ। ਮੈਂ ਚਾਰੇ ਪਾਸੇ ਇੱਕ ਵਾਰ ਤੁਹਾਨੂੰ ਦਿਖਾ ਦੇਵਾਂ ਇੱਥੇ ਦਾ ਟਾਊਨ ਸੈਂਟਰ, ਦੇਖ ਲਓ ਮਾੜਾ ਜਿਹਾ ਨਿਗਾਹ ਮਾਰ ਕੇ। ਬਾਕੀ ਇਹ ਮੈਂ ਹੁਣ ਇਹਨੂੰ ਮੈਨੂੰ ਐ ਨਹੀਂ ਪਤਾ ਵੀ ਮੈਂ ਮਾਲ ਦੇ ਕਿਹੜੇ ਪਾਸੇ ਤੋਂ ਨਿਕਲਿਆ ਹੈ, ਕਿਉਂਕਿ ਮੈਨੂੰ ਬਰਮਿੰਘਮ ਬਾਰੇ ਇੰਨੀ ਨੌਲੇਜ ਹੈ ਨਹੀਂ। ਪਿਛਲੇ ਪਾਸੇ ਨਾ ਚਰਚ ਦੇਖੋ ਕਿੰਨਾ ਸੋਹਣਾ, ਬਹੁਤ ਪੁਰਾਣਾ ਜਿਹਾ ਚਰਚ ਆ ਕੋਈ। ਅੰਦਰ ਵੈਸੇ ਜਾ ਸਕਦੇ ਸੀਗੇ, ਗੱਲ ਫਿਰ ਉੱਥੇ ਹੀ ਹੈਗੀ ਵੀ ਮੈਂ ਫਿਰ ਕੈਪਰੀ ਪਾਈ ਵੀ ਅੱਜ। ਇੱਕ ਵਾਰ ਅੱਗੇ ਪਤਾ ਨਹੀਂ ਕਿੱਥੇ ਗਏ ਤੇ ਉੱਥੇ ਕੈਪਰੀ ਪਾਈ ਵੀ ਸੀ, ਪਰ ਮੈਨੂੰ ਕੋਈ ਐਦਾਂ ਪਤਾ ਨਹੀਂ ਤਾ ਹੈ ਨਾ। ਉੱਥੇ ਵੀ ਲਿਖਿਆ ਮੈਨੂੰ ਲੱਗਦਾ ਜਾਣ ਨਹੀਂ ਦਿੰਦੇ ਸ਼ਾਇਦ ਇੱਦਾਂ, ਬਾਕੀ ਪਤਾ ਵੀ ਨਹੀਂ। ਪਰ ਹੁਣ ਤੁਹਾਨੂੰ ਮਾਰਕੀਟ ਦਿਖਾਉਂਦੇ ਹਾਂ। ਇੱਧਰ ਸਾਹਮਣੇ ਇੱਕ ਮਾਰਕੀਟ ਲੱਗੀ ਵੀ ਆ, ਉੱਧਰ ਕੱਪੜੇ ਦੀ ਮਾਰਕੀਟ ਆ ਤੇ ਇੱਧਰ ਮੈਨੂੰ ਲੱਗਦਾ ਇੱਥੇ ਦੀ ਰੇਹੜੀ ਮਾਰਕੀਟ ਆ, ਹਨਾ।
ਗਰਮੀ ਦਾ ਮਾਹੌਲ ਆ, ਲੋਕ ਬਾਹਰ ਬੈਠੇ ਆ, ਬਾਰਾਂ ਪੱਬਾਂ ਦੇ ਵਿੱਚ ਬੈਠੇ ਆ, ਆਪਣਾ ਇੰਜੋਏ ਕਰ ਰਹੇ ਆ, ਖਾ ਪੀ ਰਹੇ ਆ, ਆਈਸਕ੍ਰੀਮ ਖਾ ਰਹੇ ਆ, ਹੈ ਨਾ, ਇੱਦਾਂ ਦਾ। ਇਸ ਵਾਰ ਗਰਮੀਆਂ ਯੂਕੇ ਦੇ ਵਿੱਚ ਕਾਫੀ ਲੰਬੀਆਂ ਪੈ ਗਈਆਂ, ਯਾਨੀ ਕਿ ਲੰਮਾ ਟਾਈਮ ਪੈ ਗਿਆ। ਇੰਨਾ ਲੰਬਾ ਟਾਈਮ ਵੈਸੇ ਪੈਂਦੀਆਂ ਨਹੀਂ ਹੁੰਦੀਆਂ ਗਰਮੀਆਂ, ਪਰ ਇਸ ਵਾਰ ਕਾਫੀ ਲੰਬਾ ਟਾਈਮ ਗਰਮੀ ਪੈ ਰਹੀ ਹੈ ਇੱਥੇ। ਸੋ ਲੋਕ ਬਾਹਰ ਨਿਕਲਦੇ ਆ ਘੁੰਮਣ ਵਾਸਤੇ। ਆਹ ਦੇਖੋ ਕਿੰਨਾ ਵਧੀਆ ਲੱਗਿਆ ਵਾ ਇੱਕ ਸਟੈਚੂ ਜਿਹਾ, ਵਰਲਡ ਵਾਰ ਦੇ ਵਿੱਚ ਜਿਹੜੇ ਫੌਜੀ ਸ਼ਹੀਦ ਹੋਏ ਹਨ ਉਹਨਾਂ ਦੀ ਯਾਦ ਵਿੱਚ ਲੱਗਿਆ ਵਾ ਇਹ। ਆਹ ਥੱਲੇ ਲਿਖਿਆ ਵਾ ਵੀ ਇਸ ਤਰ੍ਹਾਂ ਦਾ ਹੈ ਕੁਛ।
ਕੁਲਫੀ ਲੈਣੀ? ਕੁਲਫੀ ਕਿਹੜੀ ਕਿਹੜੀ ਲੈਣੀ?
ਚਾਕਲੇਟ ਖਾ ਕੇ ਦੱਸੋ। ਗਰਮੀ ਇੰਨੀ ਆ ਨਾ, ਤੀਹ ਡਿਗਰੀ ਤੋਂ ਉੱਪਰ ਟੈਂਪਰੇਚਰ ਆ ਅੱਜ ਯੂਕੇ ਦੇ ਵਿੱਚ ਫੇਰ ਦੁਬਾਰਾ, ਤੇ ਉਹ ਫਿਰ ਹੁਣ ਇਹੋ ਜਿਹੀਆਂ ਠੰਡੇ ਚੀਜ਼ਾਂ ਹੀ ਖਾ ਪੀ ਹੋ ਰਹੀਆਂ।
ਹੂੰ।
ਅਸੀਂ ਵੈਸੇ ਘਰ ਦੇ ਖਾ ਕੇ ਨਹੀਂ ਦੇ ਕੁਝ ਖਾਵਾਂਗੇ, ਪਰ ਖਾਣ ਨੂੰ ਹਜੇ ਦਿਲ ਨਹੀਂ ਕਰ ਰਿਹਾ ਕਿ ਗਰਮੀ ਬਹੁਤ ਆ, ਬਾਅਦ ਚ ਖਾਂਦੇ ਆ ਕਿਤੇ। ਟਾਊਨ ਸੈਂਟਰ ਦੇ ਇਲਾਕੇ ਦੇ ਵਿੱਚੋਂ ਗੁਜ਼ਰ ਰਹੇ ਹਾਂ ਹੁਣ। ਹੁਣ ਅਸੀਂ ਤੁਹਾਨੂੰ ਕੋਈ ਹੋਰ ਆਈਟਮ ਦਿਖਾਉਂਦੇ ਹਾਂ। ਆਹ ਤੁਹਾਨੂੰ ਮੈਂ ਪਹਿਲਾਂ ਦਿਖਾ ਵੀ ਚੁੱਕਿਆ ਵੈਸੇ, ਕਿਉਂਕਿ ਇੱਧਰ ਆਏ ਸੀਗੇ, ਹੁਣ ਫੇਰ ਇੱਧਰੋਂ ਦੀ ਚੱਲਦੇ ਹਾਂ ਆਪਾਂ। ਹਜੇ ਤੁਹਾਨੂੰ ਉਹ ਨਹੀਂ ਦਿਖਾਇਆ ਆਪਾਂ ਨੇ ਚੰਗੀ ਨਾਲ, ਜਿਹੜਾ ਬੁੱਲ ਰਿੰਗ ਸੀਗਾ ਉਹਦੇ ਵਿੱਚੋਂ ਅਸੀਂ ਐਂਟਰ ਜ਼ਰੂਰ ਹੋਏ ਸੀਗੇ, ਉਹ ਪੂਰਾ ਤੁਹਾਨੂੰ ਮਾਲ ਦਿਖਾਇਆ ਨਹੀਂ ਆਪਾਂ, ਉਹ ਵੀ ਤੁਹਾਨੂੰ ਦਿਖਾਉਂਦੇ ਆ ਥੋੜ੍ਹਾ ਜਿਹਾ ਹੋਰ, ਹੈ ਨਾ। ਪੰਜਾਬੀਆਂ ਦੀ ਤਾਦਾਦ ਨਾ ਇੱਥੇ ਵੀ ਮੈਂ ਦੇਖਿਆ ਬਹੁਤ ਜ਼ਿਆਦਾ ਹੁਣ ਉਰੇ ਟਾਊਨ 'ਚ ਫਿਰਦੇ ਆਪਾਂ ਨੂੰ ਕਿੰਨੇ ਮਿਲੇ ਆ, ਹਨਾ, ਸਾਰੇ ਪੰਜਾਬੀ, ਯਾਨੀ ਇਹ ਮਿਕਸ ਕਹਿ ਲਓ। ਜਿਹਦਾ ਆਪਾਂ ਨੇ ਸੋਹੋ ਰੋਡ 'ਤੇ ਵੀ ਦੇਖਿਆ ਸੀਗਾ, ਇੱਥੇ ਵੀ ਪਾਕਿਸਤਾਨੀ ਮਿਕਸ ਪਾਕਿਸਤਾਨੀ ਆ, ਚੜ੍ਹਦੇ ਪੰਜਾਬ ਵਾਲੇ ਤੇ ਵੀ ਲਹਿੰਦੇ ਪੰਜਾਬ ਵਾਲੇ, ਦੋਨੇ ਤਰ੍ਹਾਂ ਦੇ ਪਾਕਿਸਤਾਨੀ ਫਿਰਦੇ, ਸੌਰੀ ਪੰਜਾਬੀ ਫਿਰਦੇ ਆ ਇੱਥੇ। ਚੱਲ ਹੁਣ ਕਿਤੇ ਹੋਰ ਪਾਸੇ ਚੱਲੀਏ ਮੱਲ ਵੀ। ਦੋਸਤੋ ਕਹਿੰਦੇ ਜੇ ਬਰਮਿੰਘਮ ਟਾਊਨ ਦੇ ਵਿੱਚ ਆਓ ਤੇ ਜਿਹੜੀ ਮੇਰੇ ਪਿੱਛੇ ਚੀਜ਼ ਹੈ ਜੇ ਇਹ ਨਾ ਦੇਖੀ ਫਿਰ ਤੁਸੀਂ ਕੁਝ ਵੀ ਨਹੀਂ ਕਹਿੰਦੇ ਦੇਖਿਆ। ਇਹ ਬੁੱਲ ਰਿੰਗ ਬੁੱਲ ਆ, ਯਾਨੀ ਕਿ ਮੈਂ ਦੇਖਣ ਨੂੰ ਉੱਧਰ ਕੈਮਰਾ ਮਾਰ ਕੇ ਦਿਖਾਨਾ। ਫਿਲਹਾਲ ਤਾਂ ਲੋਕੀ ਫੋ ਫੋਟੋ ਖਿੱਚਣ ਡਏ ਆ ਉੱਥੇ। ਦੇਖੋ ਇੱਥੇ ਕਹਿੰਦੇ ਫੋਟੋ ਜ਼ਰੂਰ ਖਿਚਾਉਂਦੇ ਆ ਕੇ ਜਿਹੜੇ ਕੋਈ ਨਵਾਂ ਬੰਦਾ ਆਉਂਦਾ ਇੱਥੇ, ਇਹ ਇੱਥੇ ਦੀ ਨਿਸ਼ਾਨੀ ਆ, ਠੀਕ ਆ ਨਾ। ਵਧੀਆ ਚੀਜ਼ ਬਣੀ ਵੀ ਆ। ਲੋਕੀ ਨਾ ਇਹਦੇ ਮੂਹਰੇ ਅੜ ਕੇ ਹੀ ਖੜ ਜਾਂਦੇ ਆ ਫੋਟੋ ਖਿੱਚਣ ਨੂੰ, ਫਿਰ ਦੂਜੇ ਨੂੰ ਜਗ੍ਹਾ ਵੀ ਨਹੀਂ ਦਿੰਦੇ ਵੀ ਅਸੀਂ ਫੋਟੋ ਖਿੱਚਣੀ ਆ। ਉਹ ਦੇਖੋ ਮੇਰੇ ਪਿੱਛੇ ਲਾਈਨ ਲੱਗੀ ਪਈ ਹੈ ਬੰਦਿਆਂ ਦੀ, ਸਾਰਿਆਂ ਦੀ ਫੋਟੋ ਖਿੱਚਣ ਵਾਲਿਆਂ ਦੀ, ਪਰ ਜਗ੍ਹਾ ਸੌਰੀ ਟਾਈਮ ਹੀ ਨਹੀਂ ਮਿਲਦਾ ਲੋਕਾਂ ਨੂੰ ਵੀ ਕਦ ਫੋਟੋ ਖਿਚਾਣੀ ਹੈ।
ਇੱਕ ਦੀ ਫੋਟੋ 'ਚ ਕਈ ਕਈ ਜਾਣੇ ਆ ਜਾਂਦੇ।
ਆ ਲਓ, ਇਹਨਾਂ ਨੇ ਅਫਰੀਕਨਾਂ ਨੇ ਇਹਨਾਂ ਨੇ ਉੱਪਰ ਚੜ੍ਹਾਤਾ ਆਪਣਾ ਜਵਾਕ, ਕਹਿੰਦੇ ਤੂੰ ਤਾਂ ਬੈਠ ਆਪਣਾ ਬੁੱਲ ਦੇ ਉੱਪਰ ਲੈ ਨਜ਼ਾਰੇ। ਕਾਫੀ ਬੜਾ ਬਣਿਆ ਵਾ ਬੁੱਲ ਵੀ, ਹੈ ਨਾ। ਦੇਖ ਆ ਜਵਾਕ ਦੇਖ ਸਿੰਗ ਪੱਟਣ ਲੱਗਿਆ ਉਹਦੇ।
ਪਿਛਲੇ ਪਾਸੇ ਸਟਰੀਟ ਆ ਨਾ, ਇੱਥੇ ਕ੍ਰਿਸਮਸ ਮਾਰਕੀਟ ਲੱਗਦੀ ਹੈ ਕਹਿੰਦੇ, ਹਨਾ। ਕ੍ਰਿਸਮਸ ਨੂੰ ਨਾ, ਤੁਸੀਂ ਕ੍ਰਿਸਮਸ ਨੂੰ ਆਏ ਸੀ? ਕ੍ਰਿਸਮਸ ਨੂੰ ਕਹਿੰਦੇ ਆਹ ਏਰੀਆ ਦੇਖਣ ਵਾਲਾ ਹੁੰਦਾ। ਜਿਹੜੇ ਮੇਰੇ ਪਿੱਛੇ ਸਟਰੀਟ ਆ ਸਾਰੀ ਇਹ, ਤੇ ਜਿਹੜੀ ਮੇਰੇ ਇੱਧਰ ਸਟਰੀਟ ਆ ਇਹ ਸਾਰੀ, ਇਹ ਸਾਰੀ ਬਹੁਤ ਲਾਈਟ ਅਪ ਕਰੀ ਵੀ ਹੁੰਦੀ ਆ, ਸਾਰੀ ਬਹੁਤ ਸੋਹਣੀ ਸਟਰੀਟ ਬਣਾਈ ਵੀ ਹੁੰਦੀ ਆ ਇਹ, ਆ ਸਾਰੀ ਸਜਾਈ ਪਈ ਹੁੰਦੀ, ਬਹੁਤ ਸੋਹਣੀ ਲਾਈਟ। ਉਦੋਂ ਉਦੋਂ ਕਿਆ ਕਹਿੰਦੇ ਆ, ਉਦੋਂ ਰਸ਼ ਵੀ ਬਹੁਤ ਹੁੰਦਾ ਇੱਥੇ, ਮਾਰਕੀਟਾਂ ਲੱਗੀਆਂ ਵੀ ਹੁੰਦੀਆਂ। ਕਿਹੜੀ ਮਾਰਕੀਟ ਕਹਿੰਦੇ?
ਇਹਨੂੰ ਜਰਮਨ ਮਾਰਕੀਟ ਕਹਿੰਦੇ ਆ।
ਜਰਮਨ ਮਾਰਕੀਟ, ਜਰਮਨ ਮਾਰਕੀਟ ਕਹਿੰਦੇ ਆ ਇਹਨੂੰ। ਮੈਂ ਵਾਈਫ ਨੂੰ ਤਾਂ ਪੁੱਛ ਰਿਹਾ ਕਿਉਂਕਿ ਇਹ ਪਹਿਲਾਂ ਆ ਚੁੱਕੀ ਆ ਮੇਰੀ, ਇਹ ਮੇਰੀ ਬੇਟੀ ਤੇ ਇਹ ਦੋ ਕਈ ਵਾਰ ਆ ਚੁੱਕੀ ਆ, ਇਸ ਕਰਕੇ ਇਹਨਾਂ ਨੂੰ ਪਤਾ ਇਹਦੇ ਬਾਰੇ, ਤੇ ਇਸ ਕਰਕੇ ਮੈਂ ਜਾਣਕਾਰੀ ਲੈ ਰਿਹਾ ਤਾ। ਪੁੱਛ ਲੈਣਾ ਚਾਹੀਦਾ ਜਿਹੜੇ ਬੰਦੇ ਨੂੰ ਪਤਾ ਜੋ ਗੱਲ ਕਿ ਨਹੀਂ। ਮਾਰਕੀਟ 'ਚ ਅਸੀਂ ਘੁੰਮ ਰਹੇ ਹਾਂ ਹੁਣ, ਇਹਨੂੰ ਉਰੇ ਦੀ ਮਹਿੰਗੀ ਮਾਰਕੀਟ ਕਿਹਾ ਜਾ ਸਕਦਾ, ਯਾਨੀ ਕਿ ਹਰ ਤਰ੍ਹਾਂ ਦਾ ਬ੍ਰਾਂਡ ਬ੍ਰਾਂਡ ਵਾਲੀਆਂ ਮਾਰਕੀਟਾਂ ਇੱਥੇ ਹੈਗੀਆਂ, ਹਨਾ, ਸਾਰੀਆਂ ਐਚ ਐਮ ਹੋਸਟਲ ਸਭ, ਜਿਹੜੀ ਵੀ ਜਿਹੜੇ ਪਾਸੇ ਦੇਖੋ ਸਭ ਵਧੀਆ ਬ੍ਰਾਂਡਡ, ਸਭ ਵਧੀਆ ਵਧੀਆ ਬ੍ਰਾਂਡ ਦੀਆਂ, ਤੁਸੀਂ ਐਂ ਕਹਿ ਲਓ ਵੀ ਸ਼ਾਪਾਂ ਸ਼ੋਰੂਮ ਸਾਰੇ ਇੱਥੇ ਹੈਗੇ ਆ। ਰੌਣਕਾਂ ਹੀ ਰੌਣਕਾਂ ਹੈ ਨਾ। ਪਰਫਿਊਮ ਜਿੱਥੇ ਦੇਖੋ ਪਰਫਿਊਮ ਪਿੱਛੇ ਵੀ ਲਾਈ ਹੋਏ ਫਿਰਦੇ, ਤੇ ਇੱਧਰ ਵੀ ਪਰਫਿਊਮ ਲਾਈ ਫਿਰਦੇ ਆ ਇਹਨਾਂ ਨੇ, ਹੈ ਨਾ।
ਪਰਫਿਊਮ ਵੇਚ ਰਹੇ ਆ, ਪਿੱਛੇ ਵੀ ਵੇਚ ਰਹੇ ਸੀਗੇ। ਇੱਕ ਸਟਰੀਟ ਆ ਕਹਿੰਦੇ ਬਹੁਤ ਲੰਬੀ ਲੰਬੀ ਸਟਰੀਟ ਹੈ, ਕਿ ਆ ਨਾਮ ਇਹਦਾ ਸਟਰੀਟ ਦਾ ਪਤਾ ਕਰਨਾ ਪੈਣਾ। ਮੇਨ ਸਟਰੀਟ ਆ ਕੋਈ ਇਹ, ਹਾਈ ਹਾਈ ਸਟਰੀਟ ਤਾਂ ਨਹੀਂ ਹੈਗੀ ਹੋਵੇ। ਆ ਮਹਿੰਗਾ ਮਹਿੰਗਾ ਮਾਲ ਪਿਆ ਉਰੇ ਤਾਂ, ਅਰਬਨ ਫਿਟਰ, ਹਰ ਇੱਕ ਤਰ੍ਹਾਂ ਦਾ ਸ਼ੋਰੂਮ। ਸ਼ੋਰੂਮ ਤਾਂ ਹੈਗਾ, ਕਹਣਾ ਬੰਕ ਵੀ ਹੈਗੇ ਆ, ਬੰਕ ਬੈਂਕ ਵੀ ਸਾਰੇ ਹੈਗੇ ਆ।
ਲਾਈਵ ਟਰਾਮਾਂ ਵੀ ਚੱਲਦੀਆਂ ਇੱਥੇ ਤਾਂ। ਬਲੂ ਰੰਗ ਦੀ ਟਰਾਮ ਆ ਰਹੀ ਹੈ। ਵਧੀਆ ਜਿਹਾ ਸੀਨ ਆ ਨਾ, ਸਾਹਮਣੇ ਤੋਂ ਆ ਰਹੀ ਹੈ। ਇੱਧਰ ਭਾਜੀ ਜਾ ਰਹੇ ਆ ਇੱਕ, ਪਾਕਿਸਤਾਨ ਲਈ ਖਰੀਦਦਾਰੀ ਕਰ ਰਹੇ ਲੱਗਦੇ ਆ। ਇਹਨਾਂ ਨੇ ਜਾਣਾ ਹੁਣ, ਟੈਚੀ ਨਵਾਂ ਹੀ ਖਰੀਦ ਕੇ ਲਿਆਇਆ ਬਾਈ ਜੀ। ਇਹ ਸ਼ਾਇਦ ਟਿਕਟੋਕਰ ਆ, ਮੈਂ ਦੇਖਿਆ ਇਹ ਇੱਥੇ ਟਿਕਟੋਕ ਤੇ ਨਾ, ਇਹ ਬੰਦੇ ਦੀ ਸ਼ਕਲ ਦੇਖੀ ਜਾਣੀ ਪਛਾਣੀ ਲੱਗਦੀ ਹੈ। ਕਈ ਵਾਰ ਮਿਲ ਜਾਂਦਾ ਅਚਾਨਕ ਬੰਦਾ ਇੱਦਾਂ। ਵਾਹ ਜੀ ਵਾਹ, ਆ ਇੱਕ ਬੁੱਲ ਹੋਰ ਬਣਿਆ ਵਾ ਇੱਥੇ। ਆ ਦੇਖੋ, ਚਾਕਲੇਟ ਵਾਲਿਆਂ ਨੇ ਬਣਾ ਕੇ ਰੱਖਿਆ ਵਾ।
ਜਿੱਦਾਂ ਲੈਸਟਰ ਦੇ ਵਿੱਚ ਹਾਥੀ ਰੱਖੇ ਗਏ ਆ ਨਾ, ਇੱਥੇ ਸਾਰੇ ਪਾਸੇ ਬੁੱਲ ਰੱਖੇ ਗਏ ਆ ਛੋਟੇ ਛੋਟੇ। ਦੇਖੋ ਇਹ ਵੀ ਬੁੱਲ ਰੱਖਿਆ ਵਾ ਹਨਾ, ਉਹ ਉਹੀ ਚੀਜ਼ ਬਣਾਈ ਵੀ ਆ ਨਾ ਉਰੇ। ਡੈਰੀ ਮਿਲਕ ਵਾਲਿਆਂ ਦਾ ਬੁੱਲ ਬਣਾਇਆ ਵਾ। ਵਾਹ ਜੀ, ਕਾਹਦਾ ਇਹ?
ਫੋਨ ਦਾ।
ਉਹ ਐਪਲ ਵਾਲਿਆਂ ਦਾ ਸ਼ੋਰੂਮ ਦੇਖੋ ਉਸਤਾਦ ਜੀ, ਆਹ ਆ ਐਪਲ ਦਾ ਸ਼ੋਰੂਮ ਆ ਇਹ। ਵਾਹ ਬਈ ਵਾਹ, ਕਮਾਲ ਏ ਕਰੀ ਪਈ ਐ ਐਪਲ ਵਾਲਿਆਂ ਨੇ। ਬਰਮਿੰਘਮ ਸ਼ਹਿਰ ਆ ਜਿਹੜਾ ਲੈਸਟਰ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਬੜਾ। ਅਸੀਂ ਟਾਊਨ ਸੈਂਟਰ ਦੇ ਵਿੱਚ ਫਿਰ ਰਹੇ ਹਾਂ ਤੇ ਇੰਨਾ ਬੜਾ ਹੈ ਨਹੀਂ ਜਿੰਨਾ ਬੜਾ ਲੈਸਟਰ, ਇੰਨਾ ਬੜਾ ਨਹੀਂ ਹੈਗਾ ਜਿੰਨਾ ਬੜਾ ਇਹ ਹੈ। ਆ ਟਾਊਨ ਸੈਂਟਰ ਹੀ ਨਹੀਂ ਖਤਮ ਹੋਣ ਚ ਆ ਰਿਹਾ ਸੀ, ਕਿੱਦੇ ਘੁੰਮਦੇ ਫਿਰ ਰਹੇ ਹਾਂ। ਮੈਂ ਕਿਹਾ ਤੁਹਾਨੂੰ ਤਾਂ ਉਹੀ ਚੀਜ਼ ਦਿਖਾਊਂਗਾ ਜਿਹੜੀ ਜ਼ਰੂਰੀ ਹੈ, ਕਿ ਸਾਰੇ ਅਗਰ ਸੜਕਾਂ 'ਤੇ ਸ਼ਹਿਰੇ ਦਿਖਾਈ ਗਿਆ ਫਿਰ ਤੁਸੀਂ ਵੀ ਬੋਰ ਹੋ ਜਾਣਾ ਹੈ ਨਾ, ਵੀ ਇਕੱਲੀਆਂ ਸੜਕਾਂ ਹੀ ਦਿਖਾਈ ਜਾਂਦਾ। ਇਸ ਕਰਕੇ ਮੈਂ ਸੋਚਦਾ ਵੀ ਤੁਹਾਨੂੰ ਉਹੀ ਚੀਜ਼ਾਂ ਦਿਖਾਈਆਂ ਜਾਣ ਜਿਹੜੀਆਂ ਕੋਈ ਚੀਜ਼ਾਂ ਜ਼ਰੂਰੀ ਆ ਇੱਥੇ, ਹੈ ਨਾ। ਇਸ ਕਰਕੇ ਮੈਂ ਤੁਹਾਨੂੰ ਸ਼ਹਿਰ ਦਿਖਾਉਂਦਾ ਫਿਰ ਰਿਹਾ। ਜਿੱਥੇ ਇਹ ਕਿ ਸਟਰੀਟ ਖਤਮ ਹੋਈ ਹੈ ਨਾ, ਨਿਊ ਸਟਰੀਟ ਸੀਗੇ ਉਹ ਜਿਹੜੀ ਸਟਰੀਟ 'ਚ ਅਸੀਂ ਘੁੰਮ ਰਹੇ ਸੀਗੇ, ਨਿਊ ਸਟਰੀਟ ਜਿੱਥੇ ਆ ਕੇ ਖਤਮ ਹੋਈ ਹੈ, ਇੱਥੇ ਆ ਗਿਆ ਵਿਕਟੋਰੀਆ ਸਕੁਏਅਰ। ਕਿਆ ਲਿਖਿਆ ਵਾ? ਹਾਂ, ਇੱਕ ਸਕੁਏਅਰ ਆ ਗਿਆ ਜੀ, ਇਹ ਹੈਗਾ ਵਿਕਟੋਰੀਆ ਸਕੁਏਅਰ। ਮੈਂ ਤੁਹਾਨੂੰ ਦਿਖਾਵਾਂ, ਬੜਾ ਸੋਹਣਾ ਸਕੁਏਅਰ ਬਣਾਇਆ ਵਾ। ਵਾਹ ਜੀ ਵਾਹ, ਦੇਖੋ ਇੰਨਾ ਨਾਈਸ ਲਈ ਬਣਾਇਆ ਵਾ, ਹਨਾ। ਓ ਮਾਈ ਗੋਡ, ਕੰਨਿਆ ਗਿਰ ਗਈ ਇੱਕ ਪਿੱਛੇ। ਕਿੰਨਾ ਸੋਹਣਾ ਬਣਿਆ ਵਾ, ਵਾਹ ਬਈ ਵਾਹ। ਧੁੱਪ ਬਹੁਤ ਆ, ਇੱਕ ਤਾਂ ਧੁੱਪੇ ਖੜਿਆ ਨਹੀਂ ਜਾਂਦਾ, ਇਸ ਕਰਕੇ ਮੈਂ ਥੋੜ੍ਹੀ ਜਿਹੀ ਛਾਵਾਂ ਦੇ ਵਿੱਚ ਖੜ੍ਹ ਕੇ ਤੁਹਾਨੂੰ ਦਿਖਾ ਰਿਹਾ। ਇੱਧਰ ਫਾਊਂਟੇਨ ਜੇ ਲੱਗੇ, ਕੋਲ ਨੂੰ ਚੱਲ ਕੇ ਦਿਖਾ ਦਿੰਦੇ ਆ। ਜਾ ਦਿਖੇ ਕਾਹਦਾ ਫਾਊਂਟੇਨ ਆ ਇਹ। ਇਹ ਦੋ ਬਾਈ ਬੈਠੇ ਆ, ਪਤਾ ਨਹੀਂ ਬੀਬੀਆਂ ਬੈਠੀਆਂ, ਪਤਾ ਨਹੀਂ ਬਾਈ ਬੈਠੇ ਆ ਪਾਣੀ ਦੇ ਵਿੱਚ। ਵਾਹ, ਵਧੀਆ ਬਣਿਆ ਵਾ ਨਾ। ਓ ਨਾਈਸ। ਇੱਕ ਉਹ ਉੱਪਰ ਸਟੈਚੂ ਬਣਿਆ ਵਾ, ਕਿੰਨਾ ਸੋਹਣਾ ਬਣਿਆ ਹੈ ਨਾ, ਨਾਈਸ ਆ ਨਾ ਬਣਿਆ ਵਾ ਬੈਠਣ ਨੂੰ। ਹਾਂ, ਉਹੀ ਸਕੁਏਅਰ ਇੱਕ ਉੱਧਰ ਬਣਿਆ ਵਾ।
ਇਸ ਤਰ੍ਹਾਂ ਦਾ ਏਰੀਆ ਚਾਰੇ ਪਾਸੇ ਵਧੀਆ, ਲੋਕ ਫੋਟੋ ਫੋਟੋ ਵੀ ਖਿਚਾ ਰਹੇ ਆ। ਸੋਹਣੀਆਂ ਸੋਹਣੀਆਂ ਸੀਨਰੀਆਂ ਬਣੀਆਂ ਵੀਆਂ ਇੱਥੇ। ਸੀਨਰੀਆਂ ਤੋਂ ਮਤਲਬ ਕਿ ਸਟੈਚੂ ਬੜੇ ਸੋਹਣੇ ਬਣੇ ਹੋਏ ਆ। ਆਹ ਸਟੈਚੂ ਦੇਖੋ ਕਿੱਡਾ ਬੜਿਆ ਬਣਿਆ ਵਾ, ਹਨਾ। ਪਾਣੀ ਚੱਲਣ ਡਿਆ ਤੇ ਲੋਕੀ ਆਲੇ ਦੁਆਲੇ ਬੈਠੇ ਆ। ਬਹੁਤ ਵਧੀਆ ਸਕੁਏਅਰ ਬਣਿਆ ਵਾ, ਬਹੁਤ ਵਧੀਆ। ਹੁਣ ਇਹ ਵਿਕਟੋਰੀਆ ਸਕੁਏਅਰ ਆ, ਇਹਦਾ ਇਤਿਹਾਸ ਕਿਆ ਹੈ ਇਹ ਤਾਂ ਮੈਨੂੰ ਪਤਾ ਨਹੀਂ, ਨਾ ਮੈਂ ਪੜ੍ਹਿਆ, ਪਰ ਜੋ ਮੈਂ ਦੇਖ ਰਿਹਾ ਮੈਂ ਤੁਹਾਨੂੰ ਦਿਖਾ ਦਿੰਦਾ। ਸਟੈਚੂ ਬਣਿਆ ਵਾ ਤੇ ਥੱਲੇ ਪਾਣੀ ਵਗ ਰਿਹਾ, ਉਹਦੇ ਥੱਲੇ ਜਾ ਕੇ ਇੱਕ ਫੇਰ ਸਟੈਚੂ ਬਣਿਆ ਵਾ। ਸਟੈਚੂ ਬਣਿਆ ਵਾ ਇਹਦੇ ਥੱਲੇ ਜਾ ਕੇ, ਇਹ ਤੋਂ ਪਾਣੀ ਜਾ ਰਿਹਾ ਦੇਖੋ। ਉਹ ਨੀਚੇ ਫੇਰ ਇੱਕ ਸਟੈਚੂ ਬਣਿਆ ਵਾ ਹੈ ਨਾ। ਵਧੀਆ ਦ੍ਰਿਸ਼, ਚਾਰੇ ਪਾਸੇ ਕਿੰਨਾ ਸੋਹਣਾ ਵਿਊ ਆ। ਇੱਕ ਵਾਰ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦੇਵਾਂ ਤੁਹਾਨੂੰ। ਇਹ ਆ ਜੀ ਬਰਮਿੰਘਮ ਦਾ ਸਕੁਏਅਰ, ਵਿਕਟੋਰੀਆ ਸਕੁਏਅਰ। ਦੋਸਤੋ, ਅਸੀਂ ਆ ਗਏ ਹਾਂ ਜੀ ਘੁੰਮਦੇ ਘੁਮਾਉਂਦੇ ਬਰਮਿੰਘਮ ਦੇ ਟ੍ਰੇਨ ਸਟੇਸ਼ਨ ਤੇ। ਸੋ ਮੇਰੇ ਸਾਹਮਣੇ ਵਾਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਹੈਗਾ ਜੀ ਇੱਥੇ ਦਾ ਟ੍ਰੇਨ ਸਟੇਸ਼ਨ। ਸੋ ਤੁਹਾਨੂੰ ਟ੍ਰੇਨ ਸਟੇਸ਼ਨ ਦਿਖਾ ਕੇ ਫਿਰ ਆਪਾਂ ਫਿਰ ਬੈਕ ਮੁੜਦੇ ਹਾਂ। ਵੈਸੇ ਸਾਰੀਆਂ ਚੀਜ਼ਾਂ ਇੱਕ ਤਰ੍ਹਾਂ ਦੀਆਂ ਹੁੰਦੀਆਂ, ਟ੍ਰੇਨ ਸਟੇਸ਼ਨ ਵੀ ਇੱਕ ਤਰ੍ਹਾਂ ਦੇ ਹੁੰਦੇ ਆ। ਗੱਲ ਤਾਂ ਐਂ ਆ ਵੀ ਫਿਰ ਜੇ ਬਰਮਿੰਘਮ ਆਏ ਆ, ਤੁਹਾਨੂੰ ਦਿਖਾਉਣਾ ਕੀ ਆ, ਹਨਾ। ਬੰਦਾ ਕਹਿੰਦਾ ਵੀ ਸਟੇਸ਼ਨ ਸਾਨੂੰ ਦਿਖਾ ਦਿੰਦਾ। ਕਈ ਕਈ ਬੰਦੇ ਨੇ ਨਹੀਂ ਦੇਖਿਆ, ਪਰ ਉਹਨਾਂ ਵਾਸਤੇ ਇੱਕ ਨਵੀਂ ਚੀਜ਼ ਹੁੰਦੀ ਵੀ ਮੈਨੂੰ ਵੀ ਇਹ ਬਰਮਿੰਘਮ ਦਾ ਸਟੇਸ਼ਨ ਹੈ। ਕਦੇ ਕਈ ਵਾਰ ਬੰਦੇ ਨੇ ਬਲੌਗ 'ਚ ਹੀ ਦੇਖਣਾ ਹੁੰਦਾ ਨਾ ਵੀ ਮੈਂ ਉੱਥੇ ਜਾਣਾ, ਉੱਥੇ ਦਾ ਸਟੇਸ਼ਨ ਕਿਹੜਾ, ਮੈਨੂੰ ਪਹਿਚਾਣ ਹੋ ਜਾਊਗੀ। ਸੋ ਤਾਂ ਕਰਕੇ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਸਾਹਮਣੇ ਦੇਖੋ ਜੀ, ਇਹ ਆ ਟ੍ਰੇਨ ਸਟੇਸ਼ਨ। ਲਓ ਜੀ, ਟ੍ਰੇਨ ਸਟੇਸ਼ਨ ਦੇਖ ਲਓ ਕਿੱਦਾਂ ਦਾ ਇੱਥੇ ਦਾ ਬਰਮਿੰਘਮ ਦਾ। ਵੈਸੇ ਅਸੀਂ ਥੱਲੜੇ ਪਾਸੇ ਆਏ ਹਾਂ ਹਜੇ, ਤੇ ਕਾਫੀ ਬੜਾ ਟ੍ਰੇਨ ਸਟੇਸ਼ਨ ਆ ਇਹ, ਜਿੱਦਾਂ ਸੁਣਨ ਦੇ ਵਿੱਚ ਆਇਆ। ਦੇਖਿਆ ਟ੍ਰੇਨ ਸਟੇਸ਼ਨ ਕਾਹਦਾ ਐਂ ਲੱਗਦਾ ਆਪਾਂ ਏਅਰਪੋਰਟ 'ਤੇ ਚੱਲੇ ਹਾਂ। ਸ਼ੋਪਾਂ ਸ਼ੂਪਾਂ ਵੀ ਬਣੀਆਂ ਵੀ ਉੱਦਾਂ ਹੀ। ਜਿਹੜੇ ਬੜੇ ਸਟੇਸ਼ਨ ਆ ਉਹ ਸਾਰੇ ਇੱਦਾਂ ਦੇ ਹੀ ਆ ਇੱਥੇ। ਨਾ ਦੇਖ, ਏਅਰਪੋਰਟ ਦੀ ਲੁੱਕ ਆ ਰਹੀ ਹੈ ਹਨਾ। ਇੱਧਰ ਕਿੱਥੇ ਆ?
ਲਓ ਜੀ, ਇੱਧਰ ਬਾਹਰਲੇ ਪਾਸੇ ਨੂੰ ਨਿਕਲੋ ਹੈ ਨਾ, ਅਤੇ ਨਾਈਸ ਬਣਿਆ ਵਾ ਬਾਹਰ ਨਿਕਲ ਇੱਕਦਮ ਡਿਫਰੈਂਟ ਜਿਹਾ ਮਾਹੌਲ ਹੈ ਨਾ। ਉੱਪਰਲੇ ਪਾਸੇ ਕਾਫੀ ਸਾਰਾ ਰਸ਼ ਹੈ ਇੱਥੇ ਵੀ। ਲੋਕੀ ਅੱਜ ਸਾਰੇ ਬਾਹਰ ਇੰਜੋਏ ਕਰ ਰਹੇ, ਯਾਨੀ ਕਿ ਬਾਹਰ ਬੈਠੇ ਆ, ਕਿਉਂਕਿ ਬਾਹਰ ਹਵਾ ਬੜੀ ਸੋਹਣੀ ਚੱਲ ਰਹੀ ਹੈ ਅੱਜ, ਹਲਕੀ ਹਲਕੀ ਜਿਹੀ ਹਵਾ, ਬੈਠਣ ਨੂੰ ਜਗ੍ਹਾ ਵੀ ਹੈਗੀ ਇੱਥੇ।
ਹੂੰ
ਆ ਇੱਕ ਸਟੈਚੂ ਲੱਗਿਆ ਵਾ, ਕੋਈ ਭਾਜੀ ਦੌੜ ਰਹੇ, ਪਤਾ ਨਹੀਂ ਬੀਬੀ ਆ, ਪਤਾ ਨਹੀਂ ਬਾਈ ਆ। ਅਤੇ ਸੋਹਣਾ ਜਿਹਾ ਮਾਹੌਲ।
ਇਸ ਤਰ੍ਹਾਂ ਦਾ ਬਾਹਰਲੇ ਪਾਸੇ ਤੇ ਦ੍ਰਿਸ਼ ਤੇ ਆ ਸਾਹਮਣੇ ਸਟੈਚੂ ਜੇ ਬਣੇ ਹੋਏ, ਦਰਖਤ ਜੇ ਬਣਾ ਕੇ ਲਾਏ ਹੋਏ ਆ, ਬੈਠਣ ਨੂੰ ਜਗ੍ਹਾ ਬਣਾਈ ਵੀ ਹੈ। ਸਾਹਮਣੇ ਮਿਊਜ਼ਿਕ ਜਿਹਾ ਵੀ ਚੱਲ ਰਿਹਾ, ਆਈਸਕ੍ਰੀਮ ਵਾਲੀ ਗੱਡੀ ਖੜੀ ਆ। ਵੈਰੀ ਗੁੱਡ, ਨਾਈਸ ਲੱਗਦਾ ਨਾ, ਅੱਛਾ ਮਾਹੌਲ ਆ। ਆਪਾਂ ਹੁਣ ਸਾਹਮਣੇ ਜਾਣਾ ਬੁੱਲ ਰਿੰਗ ਦੇ ਵਿੱਚ ਇੱਕ ਵਾਰ ਫੇਰ, ਤੇ ਉਹ ਤੋਂ ਬਾਅਦ ਫਿਰ ਅੱਗੇ।
ਅਸਲੀ ਬੁੱਲ ਤਾਂ ਖੜਾ ਦੇਖੋ, ਹੈ ਕਿੱਡਾ ਬੜਾ ਬੁੱਲ ਆ, ਲੋਹੇ ਦਾ ਬਣਾਇਆ ਵਾ ਇਹ। ਕੰਨ ਦੇ ਵਿੱਚ ਨਾ ਨੱਕ 'ਚ, ਸੌਰੀ ਨੱਕ 'ਚ ਨਕੇਲ ਵੀ ਪਾਈ ਵੀ ਹੈ। ਵਾਹ ਬਈ ਵਾਹ। ਇਹ ਸਾਈਡ ਪਰ ਕਰਕੇ ਦੇਖਦਾ ਮੈਂ ਇਹਨੂੰ। ਇਹਦਾ ਲੋਹਾ ਹੀ ਲੋਹਾ ਥੱਪਿਆ ਪਿਆ ਇਹਨੂੰ, ਹਨਾ? ਮੈਂ ਕਿਹਾ ਲੋਹਾ ਹੀ ਲੋਹਾ ਥੱਪਿਆ ਪਿਆ ਇਹਨੂੰ ਤਾਂ। ਵਾਹ ਜੀ ਵਾਹ। ਲੋਹੇ ਦਾ ਬੁੱਲ ਸੀ, ਅਸੀਂ ਵੀ ਮੂਹਰੇ ਸੈਲਫੀ ਖੜ ਕੇ ਖਿਚਾ ਲਈਏ ਇੱਕ, ਹਨਾ? ਇੱਥੇ ਸੈਲਫੀ ਹੋ ਜਵੇ, ਹਨਾ? ਬਰਮਿੰਘਮ ਦਾ ਜਿਹੜਾ ਬੁੱਲ ਰਿੰਗ ਆ ਨਾ, ਲੈਸਟਰ ਦੇ ਹਾਈ ਕ੍ਰਾਸ ਨਾਲੋਂ ਕਿਤੇ ਜ਼ਿਆਦਾ ਬੜਾ। ਤੁਸੀਂ ਦੇਖ ਵੀ ਲਓ, ਐ ਨਹੀਂ ਮੈਂ ਕਹਿੰਦਾ ਵੀ ਦੇਖੋ ਨਾ, ਜ਼ਰੂਰ ਦੇਖੋ, ਕਿਉਂਕਿ ਸ਼ੋਰੂਮ ਤਾਂ ਵੈਸੇ ਉਹੀ ਆ, ਪਰ ਇੱਥੇ ਬਹੁਤ ਹਿਊਜ ਬੜੇ ਬੜੇ ਆ ਉਹਨਾਂ ਨਾਲੋਂ, ਜਿੰਨੇ ਕੁ ਉੱਪਰ ਆ ਉੱਥੇ ਆ ਨਾ, ਜਿੱਦਾਂ ਐਚ ਐਮ ਦਾ, ਜੇ ਡੀ ਦਾ ਜਾਂ ਹੋਰ ਜਿੰਨੇ ਵੀ ਸ਼ੋਰੂਮ ਆ ਇੱਥੇ, ਉਹਨਾਂ ਦਾ ਜਿਹੜਾ ਸਾਈਜ਼ ਆ ਉਹ ਬਹੁਤ ਜ਼ਿਆਦਾ ਬੜੇ ਬੜੇ ਸ਼ੋਰੂਮ ਆ, ਇਸ ਕਰਕੇ ਇਹ ਬਹੁਤ ਜ਼ਿਆਦਾ ਬੜਾ। ਉੱਦਾਂ ਵੀ ਵਧੀਆ ਬਣਿਆ ਵਾ, ਖਾਣ ਪੀਣ ਦੀਆਂ ਚੀਜ਼ਾਂ ਵੀ ਬੜੀਆਂ ਨਾਈਸ ਲੱਗੀਆਂ ਮੈਨੂੰ। ਪਰਫਿਊਮ ਬਹੁਤ ਹੈ ਯਾਰ, ਜਿੱਧਰ ਦੇਖੋ ਪਰਫਿਊਮ ਹੀ ਪਰਫਿਊਮ ਪਿਆ ਹੈ ਨਾ, ਹਰ ਤਰਫ ਹਰ ਪਾਸੇ ਪਰਫਿਊਮ ਪਰਫਿਊਮ। ਲੈ ਬਾਕੀ ਤੁਸੀਂ ਸ਼ੋਰੂਮ ਤਾਂ ਸਾਰੇ ਪਾਸੇ ਦੇਖੇ ਇੱਕੇ ਤਰ੍ਹਾਂ ਦੇ। ਨੈਕਸਟ ਦਾ ਆ ਗਿਆ, ਪਿੱਛੇ ਵੋਡਾਫੋਨ ਨਿਕਲਿਆ, ਐਪਲ ਦਾ ਸੀਗਾ, ਜੇ ਡੀ ਮਾਰਕੀਟ ਸੀਗੀ, ਠੀਕ ਆ। ਆਹ ਨੈਕਸਟ ਹੀ ਦੇਖ ਲਓ ਹੁਣ ਕਿੰਨਾ ਬੜਾ, ਉਹ ਪਿੱਛੇ ਤੋਂ ਸਟਾਰਟ ਹੋਇਆ ਵਾ, ਇੱਧਰ ਮੇਰੀ ਸਾਈਡ 'ਤੇ ਨੈਕਸਟ ਹੀ ਚੱਲ ਰਿਹਾ। ਇਸ ਕਰਕੇ ਕਹਿੰਦਾ ਬਹੁਤ ਬੜੇ ਦੇ ਕਿੰਨਾ ਬੜਾ ਬਹੁਤ।
ਡਬਲ ਐਕਸਲ ਆਪਣੇ ਮੀਡੀਅਮ।
ਹਾਂ ਹਾਂ ਬਸ ਇੱਧਰ ਮੇਰੀ ਵਾਈਫ ਕਹਿ ਰਹੀ ਆ, ਕਹਿੰਦੀ ਆਪਣੇ ਮੀਡੀਅਮ ਚੱਲਦਾ ਵੀਰੇ, ਐਕਸਐਲ ਆ ਸਾਰਾ ਕੁਝ, ਸਟੋਰਾਂ ਦਾ ਸਾਈਜ਼ ਵੀ ਐਕਸਐਲ ਆ। ਗੱਲ ਤਾਂ ਸਹੀ ਆ, ਬਹੁਤ ਬੜੇ ਬੜੇ ਸ਼ੋਰੂਮ ਆ। ਤੇ ਖਾਦੀ ਦਾ ਖਾਦੀ ਦਾ ਸ਼ੋਰੂਮ ਦੇਖੋ ਕਿੰਨਾ ਬੜਾ ਬਣਿਆ ਵਾ ਸਾਹਮਣੇ, ਖਾਦੀ ਦਾ ਸ਼ੋਰੂਮ ਹੈਗਾ, ਨਾਈਸ ਆ ਨਾ।
ਹਾਂ, ਕਿੰਨਾ ਵਧੀਆ ਲੱਗਦਾ।
ਹਾਂ ਇਹ ਆਪਾਂ ਆਪਣੇ ਖੱਦਰ ਪਾਉਂਦੇ ਨਹੀਂ ਹੁਣ।
ਦੋ ਲੱਗਦੇ, ਇੱਕ ਉਹ ਆ।
ਇੱਥੇ ਦੇਖ ਲੈ ਸ਼ੋਰੂਮ ਬਣੇ ਹੋਏ ਆ। ਵਾਹ ਜੀ ਵਾਹ ਕਹਿਣ ਦੀ ਆਦਤ ਆ ਮੈਨੂੰ ਬਾਈ, ਜੇ ਕੋਈ ਵਧੀਆ ਚੀਜ਼ ਦੇਖ ਲੈਂਦੇ ਆ ਫਿਰ ਮੈਂ ਕਹਿ ਦਿੰਦਾ ਵਾਹ ਜੀ ਵਾਹ, ਤੁਸੀਂ ਕਹਿਣਾ ਹਰ ਇੱਕ ਗੱਲ ਤੇ ਕਹੀ ਜਾਂਦਾ ਵਾਹ ਜੀ ਵਾਹ। ਵਿੱਚ ਘੁੰਮਦੇ ਨਾ ਇੱਕ ਬੜੀ ਸੋਹਣੀ ਰੇਹੜੀ ਜੀ ਦੇਖੀ, ਰੇਹੜੀ ਕਾਹਦੀ ਕਿਆ ਝੁੰਗੀ ਜੀ ਬਣਾਈ ਵੀ ਆ, ਤੇ ਕਿੰਨਾ ਸੋਹਣਾ ਬਣਾਇਆ ਵਾ ਹਨਾ ਖਾਣ ਵਾਲਾ। ਜਬਰ ਜੂਸ, ਨਾਈਸ ਵਨ, ਜਬਰ ਜੂਸ, ਗੁੱਡ ਵਨ ਬ੍ਰਦਰ।
ਸੋ ਲਓ ਵੀ ਮਿੱਤਰੋ, ਇਹ ਸੀਗਾ ਸਾਡਾ ਅ, ਅੱਜ ਦਾ ਬਲੌਗ ਬਰਮਿੰਘਮ ਤੋਂ। ਅਗਰ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ। ਤਦ ਤੱਕ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।